ਆਇਓ ਖੋਲੋ, ਆਇਓ।
ਮੈਂ ਵੀਡੀਓ ਵਿਖਾਨੀ ਆ, ਯਕੀਨ ਨਹੀਂ ਹੈਗਾ ਵੀਰੇ, ਖੜ ਜਾ ਇੱਕ ਮਿੰਟ। ਮੈਂ ਭੱਜਦੀ ਨਹੀਂ ਮੰਮੀ, ਸੌਂਹ ਲੱਗੇ।
ਸਰਕਾਰੀ ਹਸਪਤਾਲ ਬਾਹਰ ਭਿੜ ਗਈਆਂ ਦੋ ਧਿਰਾਂ।
ਮੇਰੇ ਕੱਪੜੇ ਪਕੜੇ ਆ।
ਬਾਈ, ਕੀ ਗੱਲ ਹੋ ਗਈ?
ਕਿਰਪਾਨਾਂ ਨਾਲ ਸ਼ਰੇਆਮ ਵੱਢ ਦਿੱਤਾ ਬੰਦਾ। ਲਹਿਰਾਈਆਂ ਕਿਰਪਾਨਾਂ, ਪੁਲਿਸ ਨੂੰ ਪੈ ਗਈਆਂ ਭਾਜੜਾਂ।
ਆਇਓ ਖੋਲੋ, ਆਇਓ।
ਮੈਂ ਵੀਡੀਓ ਵਿਖਾਨੀ ਆ।
ਜੰਮ ਕੇ ਹੋਇਆ ਜ਼ਬਰਦਸਤ ਹੰਗਾਮਾ, ਵੀਡੀਓ ਵਾਇਰਲ।
ਓ ਖੜ ਜਾ ਵੇ ਆਂਟੀ, ਖੜ ਜਾਓ ਜੀ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸ਼ਰੇਆਮ ਦੋ ਧਿਰਾਂ ਵਿਚਾਲੇ ਗਹਿ ਗੱਚ ਲੜਾਈ ਹੋਈ ਹੈ। ਇੱਕ ਧਿਰ ਵੱਲੋਂ ਦੂਜੀ ਧਿਰ ਤੇ ਕਿਰਪਾਨਾਂ ਤੇ ਹੋਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਹੈ। ਬੁਰੇ ਤਰੀਕੇ ਨਾਲ ਸ਼ਖਸ ਦੀ ਵੱਢ ਟੁੱਕ ਕੀਤੀ ਗਈ ਹੈ। ਹਮਲਾ ਕਰਨ ਤੋਂ ਬਾਅਦ ਮੁਲਜ਼ਮਾਂ ਵੱਲੋਂ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਹੈ। ਹੰਗਾਮੇ ਦੀ ਜਾਣਕਾਰੀ ਮਿਲਦੇ ਹੀ ਤੁਰੰਤ ਮੌਕੇ ਤੇ ਪੁਲਿਸ ਵੀ ਪਹੁੰਚ ਗਈ। ਗਲੀਆਂ 'ਚ ਪੁਲਿਸ ਮੁਲਾਜ਼ਮ ਹਥਿਆਰ ਚੁੱਕੀ ਫਿਰਦੇ ਇਹਨਾਂ ਮੁਲਜ਼ਮਾਂ ਦੇ ਪਿੱਛੇ ਭੱਜ ਲਏ ਤੇ ਕਾਫੀ ਜੱਦੋ-ਜਹਿਦ ਬਾਅਦ ਪੁਲਿਸ ਵੱਲੋਂ ਤੇ ਹੋਰ ਲੋਕਾਂ ਵੱਲੋਂ ਇਸ ਹਥਿਆਰ ਚੁੱਕੀ ਫਿਰਦੀ ਮਹਿਲਾ ਨੂੰ ਘੇਰਾ ਪਾਇਆ ਗਿਆ ਹੈ। ਕਾਫੀ ਸਮਾਂ ਇਹ ਗੁੰਡਾਗਰਦੀ, ਇਹ ਹੰਗਾਮਾ ਹੁੰਦਾ ਦਿਖਾਈ ਦਿੱਤਾ ਹੈ।
ਆਇਓ ਖੋਲੋ, ਆਇਓ।
ਮੈਂ ਵੀਡੀਓ ਵਿਖਾਨੀ ਆ, ਯਕੀਨ ਨਹੀਂ ਹੈਗਾ ਵੀਰੇ, ਖੜ ਜਾ ਇੱਕ ਮਿੰਟ। ਮੈਂ ਭੱਜਦੀ ਨਹੀਂ ਮੰਮੀ, ਸੌਂਹ ਲੱਗੇ। ਨਹੀਂ, ਜਦੋਂ ਸਾਡੇ ਸਿਰ ਪਾੜਿਆ ਤਾਂ ਪਤਾ ਲੱਗਾ।
ਖੜ ਜਾਓ, ਖੜ ਜਾਓ, ਓ ਖੜ ਜਾ ਵੇ ਆਂਟੀ, ਖੜ ਜਾਓ ਜੀ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ।
ਕੀ ਗੱਲ ਹੋ ਗਈ?
ਮੈਨੂੰ ਭਾਈ ਨੇ ਲੈ ਕੇ ਜਾਈ।
ਮੇਰੇ ਕੱਪੜੇ ਪਕੜੇ ਆ।
ਬਾਈ, ਕੀ ਗੱਲ ਹੋ ਗਈ?
ਦੱਸਿਆ ਜਾ ਰਿਹਾ ਹੈ ਕਿ ਇਸ ਹਮਲੇ 'ਚ ਸ਼ਖਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਜਿਸ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਇਸ ਵਾਰਦਾਤ 'ਚ ਜ਼ਖਮੀ ਧਿਰ ਦੇ ਲੋਕਾਂ ਵੱਲੋਂ ਦੂਜੀ ਧਿਰ ਤੇ ਕੀ ਇਲਜ਼ਾਮ ਲਗਾਏ ਗਏ ਨੇ, ਇਹ ਤੁਸੀਂ ਉਹਨਾਂ ਦੇ ਮੂੰਹ ਹੀ ਸੁਣ ਲਓ।
ਸਰ, ਮੇਰੇ ਨਾਲ ਇਹ ਦੋਨੋਂ ਬ੍ਰਦਰ ਨੇ, ਇਹਨਾਂ ਤੇ ਹਮਲਾ ਕੀਤਾ ਸਾਡੇ ਨਾਲ। ਪਹਿਲਾਂ ਉਹਦੇ ਦਿਓਰ, ਮੇਰੇ ਦੀਦੀ ਦੇ ਹਸਬੈਂਡ ਦੇ ਬ੍ਰਦਰ ਨੇ ਮੇਰੇ ਤੇ ਹੱਥ ਪਾਇਆ, ਮੈਨੂੰ ਹੱਥ ਪਾਇਆ, ਠੀਕ ਹੈ। ਤੇ ਇਹ ਦੋਨੋਂ ਗਏ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਹਨਾਂ ਤੇ ਹੀ ਕਿਰਪਾਨਾਂ ਚਲਾਤੀਆਂ। ਤੇ ਫਿਰ ਅਸੀਂ ਸਿਵਲ ਹਸਪਤਾਲ ਆਏ ਇਹਨਾਂ ਤੇ ਕਰਾਉਣ ਮੈਡੀਕਲ, ਤੇ ਇੱਥੇ ਵੀ ਆ ਗਏ ਕਿਰਪਾਨਾਂ ਲੈ ਕੇ।
ਚਾਰ ਪੰਜ ਬੰਦੇ ਸੀ ਤੇ ਤਿੰਨ ਜਨਾਨੀਆਂ ਸੀ, ਤਲਵਾਰਾਂ ਉਹਨਾਂ ਦੇ ਹੱਥ 'ਚ ਸੀਗੀਆਂ। ਸਰ, ਉਹਨਾਂ ਨੇ ਪਹਿਲਾਂ ਮੇਰੇ ਤੇ ਹੱਥਾਪਾਈ ਕੀਤੀ, ਮੈਨੂੰ ਹੱਥ ਪਾਇਆ, ਮੈਂ ਕੁਆਰੀ ਹਾਂ, ਮੈਂ
ਸਰ, ਸਾਡੀ 13 ਤਰੀਕ ਤੋਂ ਗੱਲ ਚੱਲ ਰਹੀ ਸੀ। ਉਹ 12 11 ਤਰੀਕ ਨੂੰ ਜੇਲ੍ਹ ਚੋਂ ਬਾਹਰ ਆਇਆ ਸੀ, ਲੁੱਟਾਂ ਖੋਹਾ ਕਰਦਾ। 12 11 ਤਰੀਕ ਨੂੰ ਬਾਹਰ ਆਇਆ ਉਹ ਜੇਲ੍ਹ ਚੋਂ, ਤੇ ਮੈਂ ਤੇ ਸਿਸਟਰ ਹੈ ਦੋਨੋਂ ਅਸੀਂ ਕੰਮ ਤੇ ਇਕੱਠੀਆਂ ਆਉਂਦੀਆਂ, ਇਕੱਠੀਆਂ ਜਾਂਦੀਆਂ। ਤੇ ਨਾ ਰਸਤੇ 'ਚ ਨਾ ਇਹਦੇ ਕੰਮ ਤੇ ਨਾ ਕੁੜੀ ਲੱਗੀ ਹੋਈ ਆ, ਉਹਦਾ ਭਰਾ ਅੱਜ ਲੈਣ ਨਹੀਂ ਆਇਆ ਸੀ, ਤੇ ਇਹਦੇ ਦੁਕਾਨ ਵਾਲੇ ਸਰ ਨੇ ਕਹਿਤਾ ਵੀ ਤੂੰ ਕੁੜੀ ਨੂੰ ਛੱਡਿਆ ਬਾਈਕ ਤੇ। ਤੇ ਸਰ, ਇਹ ਰਸਤੇ ਜਦੋਂ ਆਂਦੀ ਸੀ ਨਾ, ਇਹਨੇ ਦੇਖ ਲਿਆ ਉਧਰੋਂ ਆਂਦੇ ਹੋਏ ਨੂੰ ਰਿਸ਼ਵ ਨੂੰ, ਮੇਰਾ ਘਰ ਵਾਲਾ, ਉਹਦੇ ਕੋਲ ਹੋਕੀਆਂ ਤਲਵਾਰਾਂ ਸੀਗੀਆਂ, ਉਹ ਮੇਰਾ ਪਿੱਛਾ ਕਰਨ ਆ ਰਹੇ ਸੀ ਮੇਰੀ ਦੁਕਾਨ ਤੇ। ਤੇ ਇਹਨੇ ਰਸਤੇ ਇਹਨੇ ਦੇਖ ਲਿਆ ਤੇ ਇਹਨੇ ਨਾ ਫਟਾਫਟ ਮੇਰੀ ਮੰਮਾ ਨੂੰ ਫੋਨ ਲਾਇਆ। ਮੰਮਾ ਦਾ ਰੀਚਾਰਜ ਨਹੀਂ ਸੀਗਾ, ਉਹ ਲੱਗਦਾ ਨਹੀਂ ਸੀਗਾ ਫੋਨ। ਤੇ ਫਿਰ ਮੇਰੇ ਬ੍ਰਦਰ ਨੂੰ ਫੋਨ ਲਾਇਆ, ਉਹ ਜਿੰਮ 'ਚ ਸੀਗਾ, ਉਹਨੇ ਚੱਕਿਆ ਨਹੀਂ ਫੋਨ। ਸਿਸਟਰ ਨੂੰ ਫੋਨ ਲਾਇਆ, ਸਿਸਟਰ ਬਿਜੀ ਸੀਗੀ, ਕੰਮ ਕਰ ਸੀ, ਉਹਨੇ ਨਹੀਂ ਚੱਕ ਪਾਈ। ਤੇ ਫਿਰ ਇਸ ਤੋਂ ਬਾਅਦ ਆ ਸਾਡੇ ਭਰਾ ਨੇ ਤੇ ਇਹਨਾਂ ਨੂੰ ਅਸੀਂ ਫੋਨ, ਇਹ ਆਂਦੇ ਨੇ ਘਰੇ, ਜਗਰਾਤੇ ਲਾਉਂਦੇ ਮੇਰੇ ਭਰਾ ਨਾਲ, ਤੇ ਇਹਨਾਂ ਨੂੰ ਅਸੀਂ ਫੋਨ ਲਾਇਆ ਸੀ ਕਿ ਇਹ ਘਰੇ ਆ ਗਏ ਹੋਣੇ। ਇਹਨੇ ਫੋਨ ਲਾਇਆ ਤੇ ਨਾ ਉਹਨਾਂ ਕਿਹਾ ਫਟਾਫਟ ਸ਼ਿਵਾਨੀ ਦੀਦੀ ਕੋਲ ਪਹੁੰਚੋ, ਰਿਸ਼ਵ ਨੂੰ ਦੇਖੋ ਤਲਵਾਰਾਂ ਲੈ ਕੇ ਫਿਰਦੇ ਪਏ ਆ। ਤੇ ਉਹ ਫਟਾਫਟ ਉਹਨਾਂ ਨੇ ਮੈਨੂੰ ਫੋਨ ਕੀਤਾ, ਫਿਰ ਮੈਂ ਉੱਥੇ ਹੀ ਰੋਣ ਲੱਗ ਗਈ ਵੀ ਰਿਸ਼ਵ ਹੁਣੀ ਆਂਦੇ ਪਏ ਆ ਤਲਵਾਰਾਂ ਲੈ ਕੇ। ਤੇ ਕਹਿੰਦਾ ਦੀਦੀ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਸਹੀ ਸਲਾਮਤ ਘਰੇ ਛੱਡੂੰਗਾ। ਤੇ ਨਾ ਇਹ ਆਏ ਮੈਨੂੰ ਲੈਣ, ਬਾਈਕ ਤੇ ਬਿਠਾ ਕੇ ਅਸੀਂ ਚਲੇ ਗਏ। ਤੇ ਅਸੀਂ ਕਿਹਾ ਵੀ ਛੋਟੀ ਵਾਲੀ ਸਿਸਟਰ ਨੂੰ ਆ ਲੈਣ ਦਿਓ, ਉਹਨੂੰ ਵੀ ਨਾਲ ਲੈ ਕੇ ਚੱਲਦੇ ਆ। ਤੇ ਕੀ ਕਹਿੰਦੇ ਨਾ, ਅਸੀਂ ਵੀ ਉੱਥੇ ਖੜ ਗਏ ਸੀ ਕਿ ਇੱਦਾਂ ਚੰਗਾ ਨਹੀਂ ਲੱਗਦਾ, ਜੇ ਬਾਈ ਚਾਂਸ ਕਿਸੇ ਨੇ ਦੇਖ ਲਿਆ ਗਲਤ ਸੋਚੂਗੇ, ਚਾਹੇ ਅਸੀਂ ਭੈਣ ਭਰਾ ਹੀ, ਅਗਲੇ ਨੇ ਨਹੀਂ ਨਾ ਸਮਝਣਾ ਵੀ ਭੈਣ ਭਰਾ। ਪਬਲਿਕ ਸਾਰੀ ਬੈਠੀ ਹੋਈ ਸੀ ਗਰਾਊਂਡ 'ਚ। ਅਸੀਂ ਜਾ ਕੇ ਉੱਥੇ ਨਾ ਅਸੀਂ ਜਾ ਕੇ ਬੈਠ ਗਏ ਤੇ ਆਂਦੇ ਸਾਰ ਹੀ ਨਾਲ ਹੀ ਉਹ ਆ ਗਿਆ, ਵੀਡੀਓ ਬਣਾਉਣ ਲੱਗ ਗਿਆ ਸਾਡੀ ਗੰਦੀਆਂ ਵੀ ਇਹ ਗਲਤ ਹੈ ਇਹਨਾਂ ਨਾਲ ਇਹ ਉਹ। ਮੈਂ ਕਿਹਾ ਰਿਸ਼ਵ ਤੂੰ ਗੱਲ ਤਾਂ ਸੁਣ ਲਓ, ਸਾਡੇ ਭਰਾ ਵਾ, ਇੱਦਾਂ ਦਾ ਕੁਛ ਨਹੀਂ ਹੈਗਾ। ਹੱਥੋਂ ਪਾਈ ਹੋਣ ਲੱਗ ਗਿਆ, ਮਤਲਬ ਕਿ ਤਲਵਾਰ ਤਲਵੂਰ ਉਹਨਾਂ ਕੋਲ ਸੀਗੇ ਹੀ, ਮਾਰਨੇ ਸ਼ੁਰੂ ਕਰਤੀਆਂ। ਤੇ ਫਿਰ ਸਾਡੀ ਸਿਵਲ ਹਸਪਤਾਲ ਦੇ ਹੁਣ ਬਾਹਰ ਇਹ ਹੋਇਆ ਕਿ ਮੇਰੇ ਭਰਾ ਨੇ ਆਹ ਇਹਨਾਂ ਨੂੰ ਸਮਝਾਉਣ ਜਾ ਰਹੇ ਸੀ। 13 ਤਰੀਕ ਦਾ ਸਾਡਾ ਗੱਲਬਾਤ ਚੱਲਦੀ ਪਈ 8 ਨੰਬਰ ਥਾਣੇ 'ਚ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ 8 ਨੰਬਰ ਥਾਣੇ 'ਚ। ਉਹ ਟਾਈਮ ਦੇਈ ਜਾ ਰਿਹਾ, ਕਦੇ 11 ਵਜੇ ਦਾ, ਕਦੇ 6 ਵਜੇ ਦਾ, ਕਦੇ 4 ਵਜੇ ਦਾ। ਤੇ ਉਸ ਤੋਂ ਬਾਅਦ ਫਿਰ ਇਹ ਗਏ, ਰਸਤੇ 'ਚ ਇਹਨਾਂ ਨੂੰ ਰੋਕਿਆ ਤੇ ਇਹ ਕਹਿੰਦੇ ਕਿ ਵੀ ਆਪਾਂ ਪਿਆਰ ਨਾਲ ਸਮਝਾ ਲੈਂਦੇ ਹਾਂ, ਥਾਣੇ 'ਚ ਕਿਹੜਾ ਕੋਈ ਹੋਰ ਨਾ ਵੀ ਘਰ ਦੀ ਗੱਲ ਆ, ਆਪਾਂ ਪਿਆਰ ਨਾਲ ਸਮਝਾ ਲੈਂਦੇ ਹਾਂ। ਉਹਨਾਂ ਨੇ ਇਹਨਾਂ ਤੇ ਹੋਕੀਆਂ ਮਾਰਨੇ, ਤਲਵਾਰਾਂ ਮਾਰਨੀਆਂ ਸ਼ੁਰੂ ਕਰਤੀਆਂ।
ਕਿੰਨੇ ਬੰਦੇ ਜ਼ਖਮੀ ਹੋਏ?
ਦੋ।
ਦੋ।
ਕੀ ਨਾਮ ਹੈ ਜੀ ਉਹਨਾਂ ਦਾ?
ਮਨੀ, ਇੰਦਰਜੀਤ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਤਾਂ ਇਹੀ ਕਰਦੇ ਕਿ ਇਹਨਾਂ ਨੂੰ ਸਜ਼ਾ ਤੋਂ ਸਜ਼ਾ ਦਿੱਤੀ ਜਾਵੇ, ਕੜੀ ਤੋਂ ਕੜੀ ਸਜ਼ਾ, ਇਹ ਛੁੱਟਣੇ ਨਹੀਂ ਚਾਹੀਦੇ।
ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਉਹਨਾਂ ਨੇ।
ਚਾਰ ਜਾਣੇ ਨੇ, ਮੇਰਾ ਘਰ ਵਾਲਾ ਰਿਸ਼ਵ ਤੇ ਇੱਕ ਮੇਰਾ ਦੇਵਰ ਕਾਕੂ ਤੇ ਇੱਕ ਗੋਗੀ ਮੇਰੀ ਸੱਸ, ਮੇਰਾ ਸਹੁਰਾ ਸੋਨੂ ਜਿਹਨੇ ਮੇਰੇ ਕੱਪੜੇ ਫਾੜੇ, ਤੇ ਇੱਕ ਕਾਕੂ ਜਿਹਨੇ ਮੇਰੀ ਭੈਣ ਕੁਵਾਰੀ ਆ, ਇਹਦੇ ਸਾਰੇ ਕੱਪੜੇ ਫਾੜੇ।
ਮੇਰਾ ਉਹਨਾਂ ਨਾਲ ਕੋਈ ਲਿੰਕ ਨਹੀਂ, ਇਹਨਾਂ ਦੀ ਹਸਬੈਂਡ ਵਾਈਫ ਦੀ ਸੀ, ਉਹਨੇ ਮੈਨੂੰ ਹੱਥ ਪਾਇਆ, ਮੈਂ ਉਹਦਾ ਉਹ ਕਰਵਾਉਣਾ ਉੱਤੇ ਕਾਰਵਾਈ ਕਰਵਾਈ ਜਾਵੇ।
ਤੇ ਇੱਕ ਮੇਰੀ ਨਨਾਣ ਨੇਹਾ ਤੇ ਇੱਕ ਕਾਕੂ ਦੀ ਘਰ ਵਾਲੀ, ਬਸ ਇਹਨਾਂ ਤੇ ਕਾਰਵਾਈ ਹੋਈ ਜਾਵੇ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਤੱਥ ਸਾਹਮਣੇ ਆਏ ਉਸ ਮੁਤਾਬਕ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਇਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸਿਵਲ ਹਸਪੀਟਲ ਦੇ ਬਾਹਰ ਕੋਈ ਦੋ ਪਾਰਟੀਆਂ ਆਪਸ 'ਚ ਝਗੜਾ ਹੋਇਆ ਹੈਗਾ, ਤਾਂ ਅਸੀਂ ਮੌਕੇ ਤੇ ਜਾ ਕੇ ਜਿਹੜਾ ਕੁਛ ਸ਼ੱਕੀ ਵਿਅਕਤੀ ਜਿਹੜੇ ਰਾਉਂਡ ਅਪ ਕੀਤੇ ਹੈਗੇ ਆ, ਤੇ ਇੱਕ ਇੰਦਰਜੀਤ ਨਾਂ ਦੇ ਲੜਕਾ ਹੈਗਾ, ਉਹਦੇ ਸੱਟਾਂ ਲੱਗੀਆਂ, ਜਿਹੜਾ ਐਮਰਜੈਂਸੀ ਦੇ ਵਿੱਚ ਦਾਖਲ ਆ, ਉਹਦਾ ਉਹਦੀ ਕੰਡੀਸ਼ਨ ਨਾਰਮਲ ਹੈਗੀ ਆ।
ਹੈ ਜੀ ਤੁਹਾਡੇ
ਉਹਦੇ ਬਾਰੇ ਜਿਹੜੀ ਹੁਣ ਤੱਕ ਦੀ ਸਾਨੂੰ ਪੁੱਛ ਪੜਤਾਲ ਕੀਤੀ ਦੋਨਾਂ ਪਾਰਟੀਆਂ ਤੋਂ ਸਮਝ ਲੱਗਿਆ ਕਿ ਰਿਸ਼ਵ ਔਰ ਉਹਦੀ ਵਾਈਫ ਹੈਗੀ ਰੇਖਾ, ਇਹਨਾਂ ਦਾ ਆਪਸ 'ਚ ਕੋਈ ਮੈਟਰੀਮੋਨੀਅਲ ਡਿਸਪਿਊਟ ਹੈਗਾ, ਜਿਸ ਸੰਬੰਧ ਵਿੱਚ ਹੈਬੋਵਾਲ ਥਾਣੇ ਦੇ ਵਿੱਚ ਇਹਨਾਂ ਦੀ ਕੰਪਲੇਂਟ ਚੱਲਦੀ, ਜਿੱਥੇ ਇਹਨਾਂ ਦਾ ਅੱਜ ਕੋਈ ਝਗੜਾ ਹੋਇਆ ਸੀਗਾ। ਹਥਿਆਰ ਕਿਰਪਾਨਾਂ ਵਗੈਰਾ ਸੀਗੀਆਂ ਇਹਨਾਂ ਕੋਲੇ। ਇੰਜਰਡ ਇੱਕੋ ਹੋਇਆ ਜੀ ਫਿਲਹਾਲ, ਸਾਡੇ ਕੋਲ ਇੱਕ ਦੀ ਰਿਪੋਰਟ ਆਈ ਹੈ।
ਕੋਈ ਬੰਦੇ ਗ੍ਰਿਫਤਾਰ ਵੀ ਕੀਤੇ ਗਏ?
ਨਹੀਂ, ਸ਼ੱਕੀ ਵਿਅਕਤੀ ਰਾਉਂਡ ਅਪ ਕੀਤਾ ਜੀ, ਮੌਕੇ ਤੇ ਕਾਫੀ ਰਸ਼ ਸੀਗਾ ਉਹ 'ਚ। ਹੁਣ ਦੇਖਦੇ ਹਾਂ ਵੀ ਉਹਦੇ ਵਿੱਚ ਜਿਹੜੇ ਇਸ ਕੇਸ ਵਿੱਚ ਇਨਵੋਲਵ ਕਿੰਨੇ ਹੈਗੇ ਉਸ ਕੇਸ ਦੇ ਵਿੱਚ।
ਕੋਈ ਮਹਿਲਾਵਾਂ ਵੀ ਸੀਗੀਆਂ ਜੀ ਇਸ ਵਿੱਚ?
ਜੀ ਜੀ ਹੈ।
ਕਿੰਨੀਆਂ ਕੁ ਮਹਿਲਾਵਾਂ ਨੂੰ ਰਾਉਂਡ ਅਪ ਕੀਤਾ ਗਿਆ?
ਮਹਿਲਾਵਾਂ ਦੋ ਰਾਉਂਡ ਅਪ ਕੀਤੀਆਂ ਫਿਲਹਾਲ ਅਸੀਂ। ਬਾਕੀ
ਜੀ, ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜੀ ਉਹ ਜਿਹੜਾ ਇੰਜਰਡ ਹੈਗਾ ਇੰਦਰਜੀਤ ਸਿੰਘ, ਉਹਦਾ ਸਟੇਟਮੈਂਟ ਲਿਖਣ ਲੱਗੇ ਹੈਗੇ ਆ, ਜੋ ਉਹ ਬਿਆਨ ਦੇਊਗਾ, ਜਿਹੜਾ ਸੱਟਾਂ ਲੱਗੀਆਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਠੀਕ ਹੈ ਜੀ।
ਸ਼ਰੇਆਮ ਗੁੰਡਾਗਰਦੀ ਦੀਆਂ ਇਹ ਤਸਵੀਰਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਬਾਹਰ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਨੇ ਹਰ ਇੱਕ ਦੇਖਣ ਵਾਲੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋਵਾਂ ਧਿਰਾਂ ਵਿਚਾਲੇ ਘਰੇਲੂ ਵਿਵਾਦ ਚੱਲਦਾ ਆ ਰਿਹਾ ਹੈ, ਜਿਸ ਕਰਕੇ ਸ਼ਰੇਆਮ ਹਸਪਤਾਲ ਬਾਹਰ ਦੋਵੇਂ ਧਿਰਾਂ ਭਿੜੀਆਂ ਨੇ। ਇੱਕ ਧਿਰ ਵੱਲੋਂ ਦੂਜੀ ਧਿਰ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਜਗਬਾਣੀ ਟੀਵੀ ਲਈ ਰਕੇਸ਼ ਗੌਤਮ ਦੀ ਰਿਪੋਰਟ।